ਕਿਸੇ ਨੂੰ ਡੀਗ੍ਰੇਡ ਨਹੀਂ ਕਰਨਾ ਚਾਹੀਦਾ, ਮੋਟੀਵੇਟ ਹੀ ਕਰਨਾ ਚਾਹੀਦਾ। ਅੱਗੇ ਤੁਸੀਂ ਆਪ ਹੀ।
ये बड़ी अच्छी बात कही आप।
ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਉੱਪਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।
ਹਾਂਜੀ।
ਆਓ ਸਾਰੇ ਖਾਓ ਖਾਣਾ।
ਨੂਰ ਦੇ ਮਾਤਾ ਜੀ ਖਾਈ ਜਾਂਦੇ ਆ ਖਾਣਾ ਤੇ ਉਧਰ ਮੇਰੇ ਮਾਤਾ ਜੀ ਲਾਈ ਜਾਂਦੇ ਆ ਤੱਤੀਆਂ ਤੱਤੀਆਂ ਰੋਟੀਆਂ। ਤੇ ਅੱਜ ਕਾਹਦੀ ਸਬਜ਼ੀ ਬਣੀ ਆ?
ਹਰਾ ਛੋਲਾ।
ਹਰਾ ਛੋਲੂਆ, ਹਰਾ ਛੋਲੂਆ ਬਣਿਆ ਤੇ ਮੈਂ ਤੇ ਨੂਰ ਨੇ ਲਿਟ ਲਿਟ ਕੇ ਰੋਟੀਆਂ ਖਾਧੀਆਂ, ਹਨਾ?
ਮੇਰੇ ਖਾਣੇ ਜ਼ਿਆਦਾ।
ਅਸੀਂ ਲਿਟ ਲਿਟ ਕੇ, ਲਿਟ ਲਿਟ ਕੇ ਰੋਟੀਆਂ ਖਾਧੀਆਂ। ਤਿੰਨ ਨੂਰ ਖਾ ਗਿਆ ਤੇ ਮੈਂ ਤਾਂ ਗਿਣੀਆਂ ਹੀ ਨਹੀਂ ਯਾਰ।
ਲਓ ਜੀ, ਇਹਨੂੰ ਮਿਲੋ, ਇਹ ਹੈ ਨੂਰ ਦਾ ਪਾਪਾ, ਜਿਹੜਾ ਕਿ ਤੁਹਾਨੂੰ ਸਾਹਮਣੇ ਤਾਂ ਘੱਟ ਹੀ ਦੇਖਣ ਨੂੰ ਮਿਲੂਗਾ, ਨੂਰ ਦੀ ਮੰਮੀ ਹੀ ਦੇਖਣ ਨੂੰ ਮਿਲੂਗੀ ਤੁਹਾਨੂੰ। ਇਸ ਬੰਦੇ ਨੇ ਵਿਆਹ ਘਰ ਗ੍ਰਸਤੀ ਚਲਾਉਣ ਵਾਸਤੇ ਨਹੀਂ ਕਰਾਇਆ, ਇਸ ਬੰਦੇ ਨੇ ਵਿਆਹ ਸਿਰਫ ਤੇ ਸਿਰਫ ਇੰਸਟਾਗ੍ਰਾਮ ਚਲਾਉਣ ਵਾਸਤੇ ਬਣਾਇਆ, ਤਾਂ ਕਿ ਵੀ ਮੈਂ ਰੀਲਾਂ ਬਣਾਇਆ ਕਰੂੰਗਾ। ਇਹ ਪਹਿਲਾ ਬੰਦਾ ਜਿਹਨੇ ਘਰ ਵਾਲੀ ਨਹੀਂ ਵਿਆਹ ਕੇ ਲਿਆਂਦੀ, ਕੰਟੈਂਟ ਵਿਆਹ ਕੇ ਲਿਆਂਦਾ। ਵੀ ਉਹ ਰੋਟੀ ਖਾਈ ਜਾਂਦੀ ਹੈ, ਉਹਨੂੰ ਖਾ ਲੈਣ ਦੇ, ਝੁਲਸ ਲੈਣ ਦੇ ਉਹਨੂੰ ਆਪਦੇ ਸਵਾਦ ਨਾਲ। ਪਰ ਨਹੀਂ, ਜਦੋਂ ਕੋਈ ਰੋਟੀ ਪਾਣੀ ਖਾਂਦਾ ਹੋਊਗਾ, ਇਹ ਨਹੀਂ ਆਪਦਾ ਕੈਮਰਾ ਔਨ ਕਰਨਾ ਹੀ ਕਰਨਾ, ਅਸੀਂ ਵੀ ਉਹਦੀਆਂ ਬੁਰਕੀਆਂ ਗਿਣਨੀਆਂ ਨੇ। ਜਦੋਂ ਤੂੰ ਰੋਟੀ ਖਾਣਾ ਹੁੰਨਾ, ਉਦੋਂ ਵੀ ਤਾਂ ਤੂੰ ਚੱਪ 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 ਕਰਕੇ ਰੋਟੀ ਖਾਣਾ ਹੁੰਨਾ। ਓਬਵੀਅਸ ਹੈ, ਡੰਗਰਾਂ ਵਾਂਗੂ ਹੀ ਖਾਏਂਗਾ, ਬੰਦਿਆਂ ਵਾਲੇ ਤਾਂ ਤੇਰੇ ਗੁਣ ਹੀ ਹੈ ਨਹੀਂਗੇ। ਰਹਿੰਦੀ ਖੁੰਦੀ ਕਸਰ ਇਹਨੇ ਕੱਢਤੀ ਜਿਹੜੀ ਤੂੰ ਲਿਟ ਲਿਟ ਕੇ ਰੋਟੀ ਖਾਧੀ। ਇੱਥੋਂ ਤਾਂ ਜਮੀ ਪ੍ਰੂਵ ਹੋ ਗਿਆ ਵੀ ਤੂੰ ਹੈ ਹੀ ਡੰਗਰ। ਅਸਲ 'ਚ ਨਾ ਜੰਗਲੀ ਸੂਰ ਦੀ ਪ੍ਰਜਾਤੀ 'ਚੋਂ ਹੈ ਤੂੰ।
ਸੱਤਾਂ ਅਸਮਾਨਾਂ ਦੀ ਉਚਾਈ ਮਿਣ ਲੈ, ਇੰਨਾ ਮੇਰੇ ਦਿਲ 'ਚ ਪਿਆਰ ਤੇਰੇ ਲਈ।
ਮੈਨੂੰ ਦੱਸ ਵੇ ਚੰਨਾ।
ਮੈਂ ਦੱਸਦੀ ਹਾਂ ਤੈਨੂੰ, ਗਾਣੇ ਵਾਲਾ ਤੈਨੂੰ ਸਹੀ ਮਤਲਬ ਸਮਝਾ ਨਹੀਂ ਸਕਿਆ। ਸੱਤ ਅਸਮਾਨਾਂ ਦੀ ਨਹੀਂ, ਸੱਤਾਂ ਚੁੱਲ੍ਹਿਆਂ ਦੀ ਸਵਾਹ ਪਊ ਤੇਰੇ ਵਰਗੇ ਲਾਹਣਤੀ ਦੇ ਸਿਰ 'ਚ ਤਾਂ। ਜਿਹੇ ਜਿਹੇ ਤੇਰੇ ਲੱਛਣ ਹੈ ਨਾ, ਤੈਨੂੰ ਤਾਂ ਸੱਤ ਚੁੱਲ੍ਹਿਆਂ ਦੀ ਸਵਾਹ ਨਾਲ ਸਨਮਾਨਿਤ ਕੀਤਾ ਜਾਊ। ਡੰਗਰ ਕਿਸੇ ਥਾਂ ਦਾ, ਗਾਣਾ ਦੇਖੋ ਲਾਇਆ। ਸਾਰੀ ਦੁਨੀਆ ਤੈਨੂੰ ਲਾਹਣਤਾਂ ਦਿੰਦੀ ਆ, ਕੋਈ ਸਿੰਗਲ ਬੰਦਾ ਵੀ ਨਹੀਂ ਹੋਣਾ ਜਿਹੜਾ ਤੇਰੀ ਪ੍ਰੇਜ਼ ਕਰਦਾ ਹੋ। ਫੇਰ ਵੀ ਯਾਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਹੋ ਜਿਹੇ ਗਾਣਿਆਂ ਤੇ ਤੂੰ ਐਕਟ ਕਰਦਾ। ਜਿਹੜੇ ਹਿਸਾਬ ਨਾਲ ਤੈਨੂੰ ਲਾਹਣਤਾਂ ਪੈਂਦੀਆਂ ਨੇ ਨਾ, ਤੈਨੂੰ ਤਾਂ ਉਹਦਾ ਫੋਨ ਹੀ ਤੋੜ ਕੇ ਸਿੱਟ ਦੇਣਾ ਚਾਹੀਦਾ। ਤੂੰ ਆਪਣੇ ਆਪ ਨੂੰ ਬਾਹਲਾ ਵੱਡਾ ਇਨਫਲੂਐਂਸਰ ਸਮਝੀ ਜਾਂਦਾ, ਤੂੰ ਤਾਂ ਆਪਦੇ ਬੱਚਿਆਂ ਵਾਸਤੇ ਕੰਡੇ ਬੀਜੀ ਜਾਂਦਾ। ਇਹੀ ਜਦੋਂ ਨੂਰ ਵੱਡਾ ਹੋ ਗਿਆ ਨਾ, ਇਹੀ ਤੈਨੂੰ ਲਾਹਣਤਾਂ ਪਾਇਆ ਕਰੂਗਾ ਤੇ ਕਿਹਾ ਕਰੂਗਾ ਵੀ ਤੂੰ ਆਪਦੇ ਸਿਰਫ ਪੈਸੇ ਪਿੱਛੇ ਸਾਰੀ ਦੁਨੀਆ ਤੋਂ ਗਾਲਾਂ ਦਵਾਤੀਆਂ ਮੇਰੀ ਮਾਂ ਨੂੰ।
Welcome to ਆਪਣਾ ਸਾਰਿਆਂ ਦਾ YouTube channel ਹੈ ਮੰਮੀ।
Gurjass vlog. I hope ਤੁਸੀਂ ਸਾਰੇ ਵਧੀਆ ਹੋਵੋਗੇ।
ਇਹ ਬਲੌਗ ਆ ਮੇਰਾ ਅੱਜ ਦਾ ਲਾਸਟ ਬਲੌਗ ਆ ਨਾ, ਸਾਰਿਆਂ ਨੂੰ ਪਤਾ ਲੱਗ ਜਾਣਾ, ਅੱਗੇ ਜਾ ਕੇ ਦੇਖ ਲਿਓ ਕਿਉਂ ਲਾਸਟ ਬਲੌਗ ਹੈਗਾ। ਤੇ ਮੰਮੀ ਵੀ ਅੱਜ ਵਿੱਚ ਹੀ ਬੈਠੀ ਵਿਚਾਰੀ ਸਾਡੇ, ਮੰਮੀ ਵਿਚਾਰੀ ਸਾਈਡ ਹੋਈ ਬੈਠੀ। ਕੋਈ ਨਹੀਂ ਮੰਮੀ, ਤੁਸੀਂ ਬਣਾਇਆ, ਮੰਮੀ ਤੁਸੀਂ ਬਣਾਇਆ ਕਰਨਾ ਬਲੌਗ ਹੈ ਨਾ।
ਤੁਹਾਡੇ ਬਿਨਾਂ ਅਸੀਂ
ਲਓ ਜੀ, ਤੁਹਾਡੇ ਸਾਹਮਣੇ ਪੇਸ਼ ਹੈ ਟਿਕਟੌਕ ਦੇ ਮਸ਼ਹੂਰ ਇੰਟਰਨੈਸ਼ਨਲ ਮੰਗਤੇ, ਜਿਨ੍ਹਾਂ ਨੇ ਹੁਣ ਪੰਜਾਬ 'ਚ ਟਿਕਟੌਕ ਦਾ ਗੰਦਾ ਬੂਟਾ ਲਾਤਾ। ਜਿਹੜਾ ਇਹਨਾਂ ਨੇ ਬੂਟਾ ਲਾਇਆ ਸੀ ਨਾ, ਉਹਦੇ ਜਿਹੜੇ ਗੰਦੇ ਫਲ ਸੀਗੇ ਉਹ ਪੈਦਾ ਹੋਏ ਨੇ ਡੱਡ ਤੇ ਨਾਗਰਾਜ ਵਿਕਰਮ ਦੀ ਭੈਣ ਤੇ ਜੀਜਾ। ਅੱਜ ਕੱਲ੍ਹ ਇਹ ਵੀ ਟਿਕਟੌਕ ਤੇ ਬੈਠਦੇ ਨੇ। ਬਾਕੀ ਇਹ ਮੁੰਡੇ ਦੀ ਲੈਂਗੁਏਜ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ, ਇਹਦੇ ਬਾਰੇ ਤਾਂ ਮੈਂ ਬੋਲਣਾ ਹੀ ਕੀ ਆ। ਅੱਜ ਇਹ ਕਹਿੰਦਾ ਮੈਂ YouTube quit ਕਰਨੀ ਆ। ਵੈਸੇ ਤਾਂ ਇਹਨਾਂ ਦੀ ਗੱਲਾਂ 'ਚ ਕੋਈ ਦਮ ਹੁੰਦਾ ਨਹੀਂ, ਪਰ ਬਾਕੀ ਫਿਰ ਦੇਖਦੇ ਹਾਂ ਵੀ ਕਿੰਨਾ ਕੁ ਚਿਰ ਸੀਰੀਅਸ ਹੁੰਦਾ ਇਹ, ਕਿੰਨਾ ਕੁ ਚਿਰ ਵਲੋਗਾਂ 'ਚ ਨਹੀਂ ਆਉਂਦਾ।
ਮੈਂ ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਕਰ ਦੇਣੀਆਂ ਨੇ ਅੱਜ, ਬਲੌਗ ਨਾਲ ਬਣੇ ਰਹੋ ਬਸ ਦੇਖਿਓ।
ਕਿਉਂਕਿ ਇਹ ਵਾਲੀ ਵੀਡੀਓ ਆਪਾਂ ਬਣਾਉਣਾ ਨਹੀਂ ਚਾਹੁੰਦੇ ਸੀ, ਸਾਨੂੰ ਮਜਬੂਰ ਹੋ ਕੇ ਇਹ ਜਿਹੜੀਆਂ ਗੱਲਾਂ ਕਹਿਣੀਆਂ ਪੈ ਰਹੀਆਂ। ਆਪਾਂ ਇਹ ਕੁਝ ਵੀ ਕਹਿਣਾ ਨਹੀਂ ਚਾਹੁੰਦੇ ਸੀ, ਪਰ ਇੱਕ ਦੋ ਪਰਸਨ ਆ, ਸਾਨੂੰ ਪਤਾ ਵੀ ਕੌਣ ਆ, ਉਹ ਗਲਤ ਕਮੈਂਟ ਕਰਦੇ ਰਹਿੰਦੇ। ਜੇ ਤੁਹਾਨੂੰ ਕਿਸੇ ਬਾਰੇ ਪਤਾ ਨਹੀਂ ਹੈਗਾ ਤਾਂ ਕਮੈਂਟ ਵੀ ਕਿਸੇ ਨੂੰ ਨਾ ਕਰਿਆ ਕਰੋ। ਸਭ ਦੀ ਸੋਚ ਆਪਣੀ ਜਗ੍ਹਾ ਅਲੱਗ-ਅਲੱਗ ਹੁੰਦੀ ਹੈ। ਇਸ
ਮੰਮੀ ਤੇਰੇ ਅੱਖਾਂ 'ਚ ਪਾਣੀ ਆ ਗਿਆ, ਮੰਮੀ ਤਾਂ ਰੋਣ ਲੱਗ ਗਈ ਦੇਖੋ।
ਝੂਟਾ ਝੂਟਾ ਜੱਚੀ ਜਾਂਦੀ ਆ। ਕੋਈ ਨਾ।
ਨਾ ਨਾ ਆਂਟੀ, ਰੋ ਨਾ। ਜੇ ਤੇਰਾ ਮੁੰਡਾ ਜੇ YouTube quit ਕਰਦਾ ਨਾ, ਤੇ ਇਹਦੇ YouTube ਬੰਦ ਕਰਨ ਨਾਲ ਤੁਹਾਡੀ ਇਨਕਮ ਤੇ ਕੋਈ ਫਰਕ ਨਹੀਂ ਪੈਣਾ। ਇਸ ਗੱਲ ਦੀ ਤਾਂ ਤੂੰ ਟੈਨਸ਼ਨ ਹੀ ਨਾ ਲੈ। ਜਿੰਨਾ ਚਿਰ ਆਂਟੀ ਤੇਰੀ ਕੁੜੀ ਤੇ ਤੇਰੀ ਨੂੰਹ ਆਉਂਦੀਆਂ ਨੇ ਵਲੌਗਾਂ 'ਚ, ਤੁਹਾਡੀ ਇਨਕਮ ਕਿਵੇਂ ਘਟ ਜੂਗੀ? ਕਿਉਂਕਿ ਵਿਊ ਤਾਂ ਉਹਨਾਂ ਦੇ ਸਿਰੋਂ ਆਉਣੇ ਆ। ਪਰ ਇੱਕ ਗੱਲ ਦਾ ਧਿਆਨ ਰੱਖੀ, ਕਿਤੇ ਇਹ ਸਟੈਂਡ ਵਲੌਗ ਨਾ ਬਣਾਉਣ ਦਾ ਤੇਰੀ ਕੁੜੀ ਤੇ ਤੇਰੀ ਨੂੰਹ ਨਾ ਲੈ ਜਾਣ, ਫੇਰ ਪੰਗਾ ਪੈ ਜਾਊਗਾ। ਜਿੱਦਣ ਆਂਟੀ ਤੇਰੀ ਕੁੜੀ ਤੇ ਤੇਰੀ ਨੂੰਹ ਛੱਡ ਗਈਆਂ ਨਾ ਵਲੌਗ ਬਣਾਉਣੇ, ਉਦਣ ਨਾ ਤੇਰੇ ਤੋਂ ਗੱਲ-ਗੱਲ ਤੇ ਰੋਣਾ ਨਾ ਨਿਕਲਣਾ ਨਹੀਂ ਹੈਗਾ, ਫੇਰ ਤਾਂ ਮੂੰਹ ਤੋਂ ਮੱਖੀ ਨਹੀਂ ਉੱਡਣੀ ਤੇਰੇ।
ਮੰਮੀ ਰੋ ਨਾ, ਤੂੰ ਆਪ ਹੀ ਹੁਣ ਬਲੌਗ ਬਣਾ ਲਿਆ ਕਰੀ, ਫਟਾਫਟ ਚੱਕ ਦਿਆ ਕਰੀ ਚੰਗਾ। ਸੋਢੀ ਹੋ ਜਾ ਕਰਨੀ, ਜੱਸ ਹੋ ਜਾ ਕਰਨੀ, ਤੂੰ ਹੋਈ ਮੰਮੀ, ਰਵੀ, ਡੈਡੀ, ਚਾਰ ਜਣੇ ਗਾਹ ਪਾ ਦਿਆ ਕਰੋ ਪੰਜੇ।
ਯਾਰ ਹੁਣ ਤੂੰ ਦੋ ਚਾਰ ਪਿੱਛੇ ਐਂ ਕਰੇਗਾ।
ਅਬ ਕਈ ਵੀਰ ਕੋਈ ਭੈਣਾਂ ਨਾ ਮੈਸੇਜ ਕਰਕੇ ਕਹਿੰਦੇ ਨੇ ਵੀ ਮੁੰਡਾ ਇਦਾਂ ਲੱਗਦਾ ਜਿਵੇਂ ਇਹਨੂੰ ਬੋਲਣ ਦੀ ਅਕਲ ਨਹੀਂ। ਉਹ
ਆ ਨਹੀਂ, ਕਿਸੇ ਨੇ ਨਹੀਂ ਕੀਤਾ ਜਿਹੜੇ ਸਾਨੂੰ ਇੰਨੇ ਪੋਜ਼ਿਟਿਵ ਕਮੈਂਟ ਕਰਦੇ।
ਉਹ ਤਾਂ ਠੀਕ ਆ, ਪਰ ਜਿਹੜੇ ਕਰਦੇ
ਹਾਂ, ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ, ਹਰੇਕ ਦਾ ਆਪਣਾ ਆਪਣਾ ਬਿਹੇਵੀਅਰ ਹੁੰਦਾ ਕਿਸੇ ਦਾ।
ਲੈ ਦੱਸ, ਡੰਗਰ ਜੇ ਨਾ ਹੋਣ ਤਾਂ। ਤੁਸੀਂ ਇਹਨਾਂ ਗੱਲਾਂ ਨੂੰ ਪੋਜ਼ਿਟਿਵ ਵਿੱਚ ਵੀ ਲੈ ਜਾਇਆ ਕਰੋ, ਸੋਚ ਲਿਆ ਕਰੋ ਵੀ ਯਾਰ ਜਿਹੜੇ ਲੋਕ ਕਹਿ ਰਹੇ ਆ, ਕੋਈ 2-4% ਜਿਹੜੇ ਵੀ ਗਲਤ ਕਹਿੰਦੇ ਆ, ਕੀ ਪਤਾ ਉਹ ਸਹੀ ਕਹਿ ਰਹੇ ਹੋਣ। ਤੁਸੀਂ ਮਾੜਾ ਮੋਟਾ ਸੁਧਾਰ ਕਰ ਲਓ, ਉਹ ਵੀ ਬੋਲਣੋਂ ਹਟ ਜਾਣਗੇ। ਪਰ ਨਹੀਂ, ਤੁਹਾਡੀ ਤਾਂ ਕੁੱਤੇ ਦੀ ਪੂਛ ਵਾਲੀ ਗੱਲ ਆ ਨਾ ਵੀ ਸਿੱਧੀ ਤਾਂ ਹੋਣੀ ਹੋਈ ਨਹੀਂ। ਤੁਹਾਡੇ ਤਾਂ ਮਨਾਂ 'ਚ ਉਹ ਵਹਿਮ ਵੜਿਆ ਹੋਇਆ ਵੀ ਤੁਸੀਂ ਤਾਂ ਸਰਵ ਗੁਣ ਸੰਪੰਨ ਹੋ। ਤੁਹਾਨੂੰ ਤਾਂ ਇਹ ਆ ਵੀ ਸਾਡੇ 'ਚ ਤਾਂ ਕੋਈ ਗਲਤੀ ਨਹੀਂ ਹੈਗੀ, ਦੁਨੀਆ ਹੀ ਗਲਤ ਆ ਸਾਰੀ।
ਦੇ ਵਿੱਚ ਉਹਨੇ ਇੱਥੇ ਥੋੜੀ ਲੈਂਗੁਏਜ ਇਦਾਂ ਦੀ ਆ, ਹਰੇਕ ਦਾ ਆਪਣਾ ਹਿਸਾਬ ਕਿਤਾਬ ਆ, ਆਪਣੇ ਅਕੋਰਡਿੰਗ ਆਪਣੀ ਲੈਂਗੁਏਜ ਯੂਜ਼ ਕਰਦਾ।
ਤੇ ਬਾਕੀ ਜੋ ਵੀ ਅਸੀਂ, ਮੈਂ ਫੈਮਿਲੀ ਨਾਲ ਬੋਲਦਾ, ਕੋਈ ਬਾਹਰ ਹੀ ਨਹੀਂ ਇਦਾਂ ਵੀ ਕਿਸੇ ਨੂੰ ਬੋਲਦਾ ਇਦਾਂ, ਕਿਉਂਕਿ ਮੈਂ ਇੱਕ
ਕਿਉਂਕਿ ਨਹੀਂ, ਸਾਰੇ ਵਧੀਆ ਕਮੈਂਟ ਕਰਦੇ।
ਲੋਕਾਂ ਦਾ ਵੀ ਇਹੀ ਮੇਨ ਮੁੱਦਾ ਵੀ ਤੂੰ ਬਾਹਰ ਤਾਂ ਕਿਸੇ ਨੂੰ ਬੋਲਦਾ ਹੀ ਨਹੀਂ ਹੈਗਾ। ਲੋਕ ਵੀ ਉਡੀਕੀ ਜਾਂਦੇ ਆ ਵੀ ਕਦੋਂ ਤੂੰ ਕਿਸੇ ਨੂੰ ਗਲਤ ਬੋਲੇ ਤੇ ਦੇਣ ਤੈਨੂੰ ਚਾਹ ਨਾਲ ਆਂਡਾ। ਫਿਰ ਉਹ ਇੱਕ ਤੇਰੇ ਘਰ ਦੇ ਹੀ ਆ ਜਿਹੜੇ ਤੇਰੇ ਤੋਂ ਸੁਣ ਲੈਂਦੇ ਆ, ਲੋਕਾਂ ਨੇ ਤਾਂ ਸੁਣਨਾ ਨਹੀਂ ਵੀਰੇ। ਬਾਕੀ ਲੋਕ ਤਾਂ ਤਾਂ ਕਰ ਲਾਉਂਦੇ ਆ ਵੀ ਕਈ ਵਾਰ ਤੁਹਾਡੀਆਂ ਵੀਡੀਓ ਬੱਚਿਆਂ ਦੇ ਸਾਹਮਣੇ ਆ ਜਾਂਦੀਆਂ ਨੇ, ਬੱਚੇ ਭੋਲੇ ਹੁੰਦੇ ਆ, ਆਈਡਲ ਤਾਂ ਉਹ ਤੁਹਾਨੂੰ ਪਹਿਲਾਂ ਹੀ ਮੰਨੀ ਬੈਠੇ ਆ ਤੇ ਮੁੜ ਕੇ ਫਿਰ ਇਹੋ ਜਿਹੀ ਲੈਂਗੁਏਜ ਉਹ ਆਪਦੇ ਘਰਦਿਆਂ ਵਾਸਤੇ ਯੂਜ਼ ਕਰਦੇ ਆ। ਤਾਂ ਲੋਕ ਤੁਹਾਨੂੰ ਕਮੈਂਟ ਕਰ ਕਰਕੇ ਸਮਝਾਉਂਦੇ ਆ, ਪਰ ਪਤਾ ਨਹੀਂ ਕਿ ਉਹ ਤੁਹਾਡੇ ਖਾਨੇ 'ਚ ਨਹੀਂ ਵੜਦੀ ਗੱਲ।
ਕਰਦ ਨੂੰ ਪਿੰਡ ਦੇ ਵਿੱਚ ਵੀ ਮੈਂ ਸਾਰਿਆਂ ਨੂੰ ਰਿਸਪੈਕਟ ਨਾਲ ਹੀ ਬੋਲਦਾ। ਇਹ ਸਿਰਫ ਇੱਕ ਘਰੇ, ਕਿਉਂਕਿ ਫੈਮਿਲੀ ਨਾਲ ਸਾਰਿਆਂ ਦਾ ਪਿਆਰ ਹੁੰਦਾ, ਠੀਕ ਆ। ਜਿੱਦਾਂ ਮਰਜ਼ੀ ਬੋਲਦੀ ਆਪਾਂ ਫੈਮਿਲੀ, ਪਰ ਫੈਮਿਲੀ ਕਦੇ ਵੀ ਮਾਈਂਡ ਨਹੀਂ ਕਰਦੀ, ਠੀਕ ਆ। ਇਹ ਮੇਰੀ ਕਾਲੀ ਜੀਭ ਵਾਲੀ ਭੈਣ ਆ, ਮੈਨੂੰ ਹੁਣ ਵੀ ਕਾਲੀ ਜੀਭ ਵਾਲੀ ਕਹਿਣਾ। ਜੇ ਕਿਸੇ ਨੂੰ ਭਾਈ ਮੇਰੇ ਤੋਂ ਤਕਲੀਫ ਆ, ਪਲੀਜ਼ ਸੌਰੀ।
ਸੌਰੀ।
ਮੈਂ ਇਹਨੂੰ ਡੈਣ ਵੀ ਕਹਿਣਾ, ਕਾਲੀ ਜੀਭ ਵਾਲੀ ਵੀ ਕਹਿਣਾ, ਜੋ ਵੀ ਕਹਿਣਾ, ਠੀਕ ਆ। ਇਹ ਸਾਡਾ ਇੱਕ ਫੈਮਿਲੀ ਆ, ਅਸੀਂ ਫੈਮਿਲੀ ਦੇ ਵਿੱਚ ਅਸੀਂ ਕੁਝ ਵੀ ਕਰ ਸਕਦੇ। ਪਰ ਜੇ ਮੈਂ ਹਾਂ ਉਧਰ ਬੰਦੇ ਨੂੰ, ਕਿਸੇ ਹੋਰ ਬੰਦੇ ਨੂੰ ਕਹਿਣਾ, ਫਿਰ ਤੁਸੀਂ ਮੈਨੂੰ ਕਹਿ ਸਕਦੇ ਹੋ ਵੀ ਹਾਂ ਯਾਰ ਇਹ ਬੰਦਾ ਮਾੜਾ।
ਹਾਂ, ਜੇ ਆਪਾਂ ਕਿਸੇ
ਡੰਗਰਾ, ਤੇਰੇ ਦਿਮਾਗ 'ਚ ਗੱਲ ਹੀ ਨਹੀਂ ਵੜਦੀ ਹੈਗੀ। ਤੂੰ ਆਪਦੀ ਫੈਮਿਲੀ ਨੂੰ ਜੋ ਮਰਜ਼ੀ ਕਹਿ, ਪਰ ਉਦੋਂ ਕੈਮਰਾ ਨਾ ਔਨ ਕਰਿਆ ਕਰ। ਜਦੋਂ ਕੈਮਰਾ ਔਨ ਕਰਕੇ ਤੁਸੀਂ ਵੀਡੀਓ ਨੂੰ YouTube ਤੇ ਪਾਤਾ ਨਾ, ਫਿਰ ਉਹ ਵੀਡੀਓ ਤੁਹਾਡੀ ਨਹੀਂ ਰਹੀ ਹੈਗੀ। ਤੇ ਤਾਂ ਫਿਰ ਹਰੇਕ ਬੰਦਾ ਆਪਦਾ ਓਪੀਨੀਅਨ ਦੇਊਗਾ, ਜਿਹਨੂੰ ਜਿਵੇਂ ਚੰਗਾ ਲੱਗੂਗਾ ਉਵੇਂ ਬੋਲੂਗਾ, ਤੁਸੀਂ ਨਹੀਂ ਹਟਾ ਸਕਦੇ। ਤੂੰ ਬਾਹਰ ਕਿਸੇ ਨੂੰ ਬੋਲ ਕੇ ਤਾਂ ਦੇਖ, ਲਾਂਭਾ ਲੂੰਬਾ ਨਹੀਂ ਦੇਣਾ ਆਉਣਾ ਉਹਨੇ, ਮੂੰਹ ਕੁੱਟ ਕੇ ਭੇਜਣਗੇ ਤੈਨੂੰ ਉਹ, ਕਿਉਂਕਿ ਅੱਕੇ ਤਾਂ ਉਹ ਪਹਿਲਾਂ ਹੀ ਪਏ ਹੈਗੇ ਤੁਹਾਡੇ ਤੋਂ। ਇਹਨੂੰ ਕਿੱਡਾ ਮਾਣ ਹੈ ਵੀ ਮੈਂ ਆਪਦੀ ਭੈਣ ਨੂੰ ਗਲਤ ਬੋਲੂੰਗਾ, ਤੇ ਬੋਲੀ ਚੱਲ, ਲੋਕਾਂ ਨੇ ਕੀ ਲੈਣਾ। ਲੋਕ ਸਿਰਫ ਇਹ ਕਹਿੰਦੇ ਆ ਵੀ ਇਸ ਚੀਜ਼ ਨੂੰ ਰਿਕਾਰਡ ਕਰਕੇ ਵੀਡੀਓ ਨੂੰ ਅਪਲੋਡ ਨਾ ਕਰੋ। ਤੁਸੀਂ ਆਪਦੇ ਘਰੇ ਚਾਹੇ ਖੂਹ ਪੱਟ ਲਓ, ਲੋਕਾਂ ਨੇ ਕੀ ਲੈਣਾ।
ਮੈਂ ਸਾਰਿਆਂ ਨੂੰ ਬੁਰਾ ਲੱਗਦਾ ਨਾ, ਕੋਈ ਚੱਕਰ ਨਹੀਂ, ਬਾਏ।
ਯਾਰ, ਇੱਕ ਬੰਦੇ ਨੇ ਕਮੈਂਟ ਕੀਤਾ, ਕੋਈ ਹੋਰ ਤਾਂ ਤੁਹਾਨੂੰ ਕੁਝ ਕਹਿੰਦਾ ਨਹੀਂ।
ਯਾਰ ਇੰਨਾ ਗੰਦਾ ਕਮੈਂਟ ਕੀਤਾ ਉਹਨੇ ਯਾਰ, ਇੱਕ ਬੰਦਾ ਨਹੀਂ, ਇੱਕ ਬੰਦਾ ਹੋਰ ਵੀ ਆ, ਜਸਵਿੰਦਰ ਸਿੰਘ ਨਾਮ ਦਾ ਬੰਦਾ, ਉਹ ਮੇਰੇ ਮਗਰ ਹੀ ਪਿਆ ਪਿਆ, ਉਹਦੇ ਪਤਾ ਨਹੀਂ ਮੈਂ ਕੀ ਬੁਰਾ ਕਰਤਾ।
ਆ ਲਓ, ਇੱਕ ਇਹਨੂੰ ਕਮੈਂਟ ਆਇਆ, ਉਹਦੇ 'ਚ ਕਿੰਨਾ ਫਰਸਟ੍ਰੇਟ ਹੋਇਆ ਪਿਆਗਾ। ਇਹਨਾਂ ਨੂੰ ਤਾਂ ਬਸ ਇਹ ਹੁੰਦਾ ਵੀ ਕੋਈ ਗਲਤ ਨਾ ਬੋਲੋ, ਬਸ ਸਾਨੂੰ ਤਾਂ ਵੀਰਾ, ਭਾਬੀ, ਦੀਦੀ, ਜੀਜੂ, ਬਸ ਇਹ ਕੁਛ ਬੋਲਦੇ ਰਹੋ, ਫੇਰ ਇਹ ਖੁਸ਼ ਨੇ। ਆਪ ਇਹ ਜੋ ਮਰਜ਼ੀ ਕਰੀ ਜਾਣ, ਜੇ ਕਿਸੇ ਨੇ ਸੱਚੀਆਂ ਸੁਣਾਤੀਆਂ ਫੇਰ ਇਹਨਾਂ ਦੇ ਮਿਰਚਾਂ ਲੱਗਦੀਆਂ। ਤੇ ਡੰਗਰਾ, ਜਿਹੜੇ ਤੁਹਾਡੇ ਲੱਛਣਾਂ ਕਰਕੇ ਲੋਕ ਫਰਸਟ੍ਰੇਟ ਹੋਏ ਪਏ ਆ, ਤੇ ਉਹਨਾਂ ਦਾ ਕੀ? ਉਹਨਾਂ ਕੋਲ ਤਾਂ ਇੱਕੋ ਜਰੀਆ, ਉਹ ਸਿਰਫ ਤੁਹਾਨੂੰ ਕਮੈਂਟ ਕਰਕੇ ਲਾਹਨਤਾਂ ਪਾ ਸਕਦੇ ਆ, ਹੋਰ ਕੁਛ ਨਹੀਂ। ਕਈ ਲੋਕਾਂ ਦਾ ਤੁਸੀਂ ਉਹ ਵੀ ਹੱਕ ਖੋਹ ਰੱਖਿਆਗਾ, ਤੁਸੀਂ ਜਾਂ ਤਾਂ ਕਮੈਂਟ ਡਿਲੀਟ ਕਰ ਦਿੰਦੇ ਹੋ ਤੇ ਜਾਂ ਲੋਕ ਹੀ ਬਲੌਕ ਕਰ ਰੱਖੇ ਵੀ ਕਮੈਂਟ ਹੀ ਨਾ ਕਰ ਸਕਣ।
ਗੱਲ ਸੁਣੋ।
ਉਹ
ਤੂੰ ਕੀ ਗੱਠਦਾ, ਮੇਰੇ ਮੂੰਹ ਚੋਂ ਕੋਈ ਹੋਰ ਸਵਾਦ ਸ਼ਲੋਕ ਨਿਕਲੂ।
ਕੀ ਹੋਣਾ, ਕੋਈ ਬਾਹਰਲਾ ਬੰਦਾ ਨਹੀਂ, ਚਲੋ।
ਕੀ ਹੋਣ ਦੇ।
ਹਾਂ।
ਮੇਰੀ ਗੱਲ ਸੁਣੋ, ਬਾਕੀ ਸਾਨੂੰ ਮੇਰੀ ਗੱਲ ਸੁਣੋ, ਬਾਕੀ ਸਾਨੂੰ ਬਹੁਤ ਵਧੀਆ ਕਮੈਂਟ ਕਰਦੇ ਆ। ਜਿਹੜੇ ਇੱਕ ਦੋ ਕਮੈਂਟ ਕਰਦੇ ਆ, ਸਾਨੂੰ ਪਤਾ ਵੀ ਆ ਕਿਹੜੇ ਕਮੈਂਟ ਕਰਦੇ ਆ। ਅਸੀਂ ਆਪ ਵੀ ਰਿਪਲਾਈ ਨਹੀਂ ਕਰਨਾ ਚਾਹੁੰਦੇ, ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਲੋਕ ਕਿੰਨੇ ਜ਼ਿਆਦਾ ਇੱਕ ਦੂਜੇ ਤੋਂ ਜੈਲਸੀ ਕਰਦੇ ਆ। ਅਸੀਂ ਆਪਸ ਦੇ ਵਿੱਚ ਪਿਆਰ ਨਾਲ ਰਹਿ ਰਹੇ ਆ, ਤੁਹਾਨੂੰ ਕੀ ਤਕਲੀਫ ਆ?
ਆਹ ਦੇਖ ਲਓ, ਜਿਹੇ ਜੀ ਕੋਕੋ ਉਹੇ ਜਿਹੇ ਬੱਚੇ। ਜਦੋਂ ਇਹਨਾਂ ਦੀ ਮਾਂ ਹੀ ਨਹੀਂ ਢੰਗ ਨਾਲ ਬੋਲਦੀ ਤੇ ਲਾਦਾਂ ਕਿਵੇਂ ਬੋਲ ਲੈਣਗੀਆਂ? ਅਕੇ ਲੋਕ ਸਾਡੇ ਤੋਂ ਜੈਲਸੀ ਕਰਦੇ ਆ। ਲੈ ਦੇ ਕੇ ਇਹਨਾਂ ਵਲੋਗਰਾਂ ਕੋਲ ਆਹੀ ਗੱਲ ਹੁੰਦੀ ਆ ਵੀ ਦੱਸ, ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਡੇ ਲੱਕ ਹਿਲਾਉਣ ਤੇ ਕਿਹੜਾ ਲੋਕ ਜੈਲਸੀ ਕਰਨਗੇ। ਇਹੋ ਜਿਹੀ ਕਿਹੜੀ ਤੁਸੀਂ ਆਸਕਰ ਲੈਵਲ ਦੀ ਪਰਫਾਰਮੈਂਸ ਕਰਦੇ ਹੋ ਵੀ ਲੋਕਾਂ ਨੂੰ ਆਉਣੀ ਨਹੀਂ ਹੈਗੀ ਤਾਂ ਜੈਲਸੀ ਕਰਦੇ ਹੋਵੋਗੇ? ਪਰ ਗੱਲ ਇਹ ਹੈਗੀ, ਤੁਸੀਂ ਆਪਦੀਆਂ ਜਨਾਨੀਆਂ ਨਚਾ ਲੈਂਦੇ ਹੋ ਤੇ ਲੋਕਾਂ ਤੋਂ ਨਹੀਂ ਨਚਾਈਆਂ ਜਾਂਦੀਆਂ। ਉਹਨਾਂ ਦੀ ਅਣਖ ਇੱਜ਼ਤ ਆ ਜਿਹੜੀ ਉਹ ਜਿਉਂਦੀ ਜਾਗਦੀ ਆ ਹਲੇ, ਪਰ ਤੁਸੀਂ ਆਪਦੀਆਂ ਅਣਖਾਂ ਇੱਜ਼ਤਾਂ ਮਾਰ ਰੱਖੀਆਂ ਨੇ। ਇਹ ਇਸ ਗੱਲ 'ਚ ਕੋਈ ਜੈਲਸੀ ਨਹੀਂ ਕਰੂਗਾ ਤੁਹਾਡੇ ਤੋਂ।
ਹਾਲੇ ਤਾਂ ਵਾਹਿਗੁਰੂ ਜੀ ਨੇ ਹੱਥ ਫੜਿਆ ਹੀ ਆ, ਹਾਲੇ ਤਾਂ ਰੋਟੀ ਖਾਣ ਜੋਗੇ ਕਰ ਆਂਗੇ, ਹਾਲੇ ਮਤਲਬ ਖਵਾਉਣ ਜੋਗੇ ਵੀ ਹੋ ਜਾਂਗੇ, ਪਰ ਹਾਲੇ ਥੋੜਾ ਸ਼ੁਰੂਆਤ ਹੀ ਆ। ਪਹਿਲੀ ਪਹਿਲੀ ਯਾਰ ਤੁਸੀਂ ਏਦਾਂ ਕਰਨ ਲੱਗੇ ਯਾਰ।
ਮੱਚੋ।
ਸੀਰੀਅਸ ਦੱਸਦੇ ਆ, ਅਸੀਂ ਨਾ ਜੋ ਵੀ ਗੱਲ ਅਸੀਂ ਦਿਲ ਤੇ ਲੈ ਜਾਂਦੇ, ਅਸੀਂ ਦਿਮਾਗ ਤੱਕ ਨਹੀਂ ਰੱਖਦੇ, ਸਿੱਧੀ ਗੱਲ ਦੱਸਦੇ, ਠੀਕ ਆ? ਅਸੀਂ ਜਿਹਨੂੰ ਵੀ ਮਿਲਦੇ ਦਿਲ ਤੇ ਹੀ ਮਿਲਦੇ ਆ, ਬਾਕੀ ਸਭ ਦਾ ਪਤਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਯਾਰ ਤੁਹਾਨੂੰ ਪਤਾ ਨਾ ਮੈਂ 10 ਸਾਲ ਕੰਮ ਕੰਮ ਕਰਦੇ ਨੂੰ ਹੋ ਗਏ ਤੁਹਾਨੂੰ ਪਤਾ।
ਚਲੋ ਜਿਹੜੇ ਬੋਲਦਾ ਬੋਲੀ ਜਾਂਦਾ, ਉਹ ਤੁਹਾਨੂੰ ਪਤਾ
ਡੰਗਰਾ, ਗਧਿਆ, ਸੁੱਡਲਾ, ਜਿਹੜੇ ਤੈਨੂੰ ਜਨਾਨੀ ਨਚਾ ਨਚਾ ਕੇ ਹੁਣ ਚਾਰ ਛਿੱਲੜ ਆਏ ਆ ਨਾ, ਇਹ ਤੂੰ ਕਈ ਗੁਣਾ ਜ਼ਿਆਦਾ ਪੈਸਾ ਲੋਕਾਂ ਕੋਲ ਆਦੇ ਦਾਦੇ ਪੜਦਾਦਿਆਂ ਦਾ ਪਿਆ। ਤੂੰ ਕੋਈ ਪਹਿਲਾ ਪਰਸਨ ਨਹੀਂ ਹੈਗਾ ਪੰਜਾਬ 'ਚੋਂ ਜਿਹੜਾ ਕਮਾਈ ਕਰਨ ਲੱਗਿਆ। ਬਥੇਰੀ ਦੁਨੀਆ ਜਿਹੜੀ ਕਮਾਈ 'ਚ ਪਤਾ ਨਹੀਂ ਕਿੱਥੇ ਪਹੁੰਚ ਗਈ, ਤੇ ਲੋਕ ਇੰਨੇ ਵਿਹਲੇ ਨਹੀਂ ਹੈਗੇ ਵੀ ਉਹ ਤੁਹਾਡੇ ਤੋਂ ਜੈਲਸੀ ਕਰਨਗੇ ਵੀ ਉਹਨਾਂ ਪੈਸਿਆਂ ਤੋਂ ਜਿਹੜੀ ਤੂੰ ਜਨਾਨੀ ਨਚਾ ਕੇ ਕਮਾਏ ਆ। ਲੋਕਾਂ ਨੇ ਮਿਹਨਤਾਂ ਕਰ ਕਰ ਪੈਸਾ ਕਮਾਇਆ, ਜੇ ਕੋਈ ਉਹਨਾਂ ਦਾ ਕੰਪੀਟੀਸ਼ਨ ਕਰੇ, ਉਹਨਾਂ ਤੋਂ ਜੈਲਸੀ ਕਰੇ ਤਾਂ ਗੱਲ ਸਮਝ ਵੀ ਆਉਂਦੀ ਆ। ਤੁਸੀਂ ਆਪਦੀ ਜਨਾਨੀ ਨਚਾ ਨਚਾ ਕੇ ਪਤਾ ਨਹੀਂ ਚਾਰ ਛਿੱਲੜ ਕਮਾਏ ਆ ਕਿ ਨਹੀਂ ਕਮਾਏ, ਇਹਦੇ 'ਚ ਲੋਕਾਂ ਨੇ ਕੀ ਜੈਲਸੀ ਕਰਨੀ ਆ? ਤੁਹਾਡੀ ਤਾਂ ਉਹ ਗੱਲ ਆ ਵੀ ਤੁਸੀਂ ਨਾ ਤਿੰਨਾਂ 'ਚ, ਨਾ 13 'ਚ, ਨਾ ਪਲੇਰਾਂ 'ਚ, ਨਾ ਸਪੇਰਾਂ 'ਚ, ਨਾ ਕੋਈ ਤੁਹਾਡੇ ਨਾਲ ਬਰਾਬਰੀ ਕਰਨਾ ਚਾਹੁੰਦਾ। ਇਹ ਤਾਂ ਸਿੱਧੀ ਜਿਹੀ ਗੱਲ ਹੀ ਆ, ਇਹੀ ਤੁਹਾਡੇ ਪੱਲੇ ਨਹੀਂ ਪੈਂਦੀ। ਆਹ ਮਨ 'ਚੋਂ ਵਹਿਮ ਕੱਢ ਦੇ ਵੀ ਦੁਨੀਆ ਤੁਹਾਡੇ ਤੋਂ ਮੱਚਦੀ ਆ। ਦੁਨੀਆ ਤਾਂ ਧੀਂਗ ਤੋਂ ਧੀਂਗ ਪਈ ਆ। ਵੱਡਾ ਮੋਰਾਂ ਵਾਲਾ ਸਰਦਾਰ।
ਤੁਹਾਨੂੰ ਪਤਾ, ਸਾਨੂੰ ਪਤਾ ਵੀ ਹੈ ਕਿਹੜੇ ਕਮੈਂਟ ਕਰਦੇ ਆ। ਕਈਆਂ ਨੂੰ ਲੱਤਾਂ ਖਿੱਚਣ ਦਾ ਸ਼ੌਕ ਹੁੰਦਾ।
ਯਾਰ ਮੈਂ ਤਾਂ ਇਹ ਗੱਲ ਕਹਿਣਾ।
ਮੇਰੀ ਗੱਲ ਸੁਣੋ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਆਪਾਂ ਨੂੰ 3 ਸਾਲ ਵਿਆਹ ਨੂੰ ਹੋ ਗਏ, ਜਦ ਆਪਾਂ ਨਹੀਂ ਕਿਸੇ ਬਾਰੇ ਮਾੜਾ ਬੋਲਦੇ, ਨਾ ਉਹਨੂੰ ਕਿਸੇ ਨੂੰ ਕੁਝ ਕਹਿਣਾ ਨਾ ਬਾਤ, ਫਿਰ
ਮੇਰੀ ਇੱਕ ਗੱਲ ਦਾ ਜਵਾਬ ਦੇ ਦਿਓ। ਹੁਣ ਲੋਕੀ ਰੱਬ ਤੋਂ ਇੰਨਾ ਕੁਝ ਮੰਗਦੇ ਆ, ਰੱਬ ਨੂੰ ਵੀ ਨਿੰਦਦੇ ਆ, ਹੁਣ ਇਹਦੇ ਵਿੱਚ ਕੀ ਕੀਤਾ ਜਾ ਸਕੇ? ਰੱਬ ਹੁਣ ਕੱਲੇ ਕੱਲੇ ਤੋਂ ਥੱਲੇ ਤਾਂ ਆ ਨਹੀਂ ਸਕਦਾ ਕਿ ਤੁਸੀਂ ਇੰਦਾ ਕਰਦੇ ਹੋ, ਇੰਦਾ ਕਰਦੇ।
ਲੈ ਦੱਸ, ਹੁਣ ਤੂੰ ਕੀ YouTube ਦਾ ਰੱਬ ਬਣੀ ਬੈਠੀ ਹੈਗੀ? ਹੁਣ ਤੂੰ ਆਪਣੇ ਆਪ ਨੂੰ ਰੱਬ ਤੋਂ ਵੀ ਵੱਡਾ ਮੰਨੀ ਬੈਠੀ ਆ। ਹੁਣ ਫਿਰ ਤੁਹਾਨੂੰ ਕੀ ਲੱਗਦਾ ਵੀ ਬਸ ਲੋਕ ਤੁਹਾਡੇ ਅੱਗੇ ਪਿੱਛੇ ਅੱਗੇ ਪਿੱਛੇ ਫਿਰਦੇ ਰਹਿਣ ਤੇ ਪੂਜਦੇ ਰਹਿਣ, ਹੋਰ ਕੋਈ ਕੰਮ ਹੈ ਨਹੀਂ ਲੋਕਾਂ ਕੋਲੇ? ਤੁਹਾਨੂੰ ਐਂ ਕਿਉਂ ਲੱਗਦਾ ਰਹਿੰਦਾ ਵੀ ਲੋਕਾਂ ਦੀ ਜਿਹੜੀ ਦੁਨੀਆ ਉਹ ਤੁਹਾਡੇ ਆਲੇ ਦੁਆਲੇ ਘੁੰਮਦੀ ਆ? ਹੱਦ ਆ ਯਾਰ, ਜਦੋਂ ਇਹਨਾਂ ਨੂੰ ਕੋਈ ਗੱਲ ਨਹੀਂ ਆਉਂਦੀ ਉਦੋਂ ਇਹ ਰੱਬ ਨੂੰ ਫੜ ਕੇ ਬਹਿ ਜਾਂਦੇ ਵੀ ਲੋਕ ਤਾਂ ਰੱਬ ਨੂੰ ਵੀ ਨਹੀਂ ਛੱਡਦੇ ਹੈਗੇ। ਉਹੀ ਗੱਲ ਵੀ ਬੇਸ਼ਰਮ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਤਾਂ ਡੋਲ ਡੋਲ ਹੀ ਖਾਵਾਂਗੇ। ਕਹਿੰਦੇ ਵੀ ਅਸੀਂ ਸ਼ਰਮ ਮੰਨਣੀ ਨਹੀਂ ਹੈਗੀ, ਚਾਹੇ ਤੁਹਾਨੂੰ ਕੋਈ ਕੁਛ ਮਰਜ਼ੀ ਕਹਿ ਦੇ, ਪਰ ਜਦੋਂ ਇਹਨਾਂ ਨੂੰ ਕੋਈ ਗੱਲ ਨਹੀਂ ਆਉਂਦੀ ਉਦੋਂ ਇਹ ਰੱਬ ਦਾ ਸਹਾਰਾ ਲੈ ਲੈਂਦੇ ਆ। ਅੱਜ ਜਿੰਨੇ ਵੀ ਕਪਲ ਬਲੌਗਰ ਨੇ, ਤੁਸੀਂ ਇਹਨਾਂ ਦਾ ਰਿਪਲਾਈ ਦਾ ਕਨਸੈਪਟ ਦੇਖ ਲਿਓ, ਸਾਰਿਆਂ ਦਾ ਸੇਮ ਹੀ ਆ। ਮੁੱਕਦੀ ਗੱਲ ਇਹਨਾਂ ਦੀ ਇਹੀ ਹੁੰਦੀ ਆ, ਲੋਕ ਸਾਡੇ ਤੋਂ ਜੈਲਸੀ ਕਰਦੇ ਆ, ਲੋਕ ਤਾਂ ਰੱਬ ਨੂੰ ਨਹੀਂ ਛੱਡਦੇ। ਬਸ ਪਤਾ ਨਹੀਂ ਇਹਨਾਂ ਗਧਿਆਂ ਨੂੰ ਵਹਿਮ ਕੀ ਹੈਗਾ ਵੀ ਲੋਕ ਸਾਡੇ ਮਗਰ ਲੱਗੇ ਹੋਏ ਆ। ਜਿਹੜੇ ਕੋਈ 10% ਲੋਕਾਂ ਨੇ ਤੁਹਾਨੂੰ ਫੋਲੋ ਕੀਤਾ ਹੋਇਆ ਨਾ, ਉਹ ਪਤਾ ਨਹੀਂ ਤੁਹਾਡੇ ਵਰਗੇ ਗਧੇ ਹੋਣਗੇ। ਵੈਸੇ ਜੇ ਤੁਸੀਂ ਸਾਡੇ ਤੋਂ ਪੁੱਛੋ, ਸਾਡੇ ਵਾਸਤੇ ਤਾਂ ਤੁਸੀਂ ਐਗਜ਼ਿਸਟ ਹੀ ਨਹੀਂ ਕਰਦੇ। ਐਵੇਂ ਨਾ ਵਹਿਮ ਪਾਲਿਆ ਕਰੋ, ਤੁਹਾਡਾ ਹੋਣਾ ਨਾ ਹੋਣਾ ਸਾਡੀਆਂ ਨਜ਼ਰਾਂ 'ਚ ਕੋਈ ਇੱਜ਼ਤ ਨਹੀਂ ਹੈਗੀ ਉਸਦੀ। ਆਪ ਤਾਂ ਤੂੰ ਡੰਗਰ ਸੀਗਾ ਹੀ ਸੀਗਾ, ਜਿਹੜਾ ਕੁਛ ਤੂੰ ਆਪਦੇ ਘਰ ਦੀਆਂ ਬੁੜੀਆਂ ਤੋਂ ਕਰਾਉਣਾ ਗਾ, ਉਹ ਕੁਛ ਕਰਾ ਕੇ ਨਾ ਤੂੰ ਹੁਣ ਉਹਨਾਂ ਦੀ ਇੱਜ਼ਤ ਰਹਿਣ ਦਿੱਤੀ ਆ ਲੋਕਾਂ 'ਚ।
ਕਿ ਅਨਪੜ੍ਹ, ਇਹਨਾਂ ਨੂੰ ਬੋਲਣ ਦਾ ਹਿਸਾਬ ਕਿਤਾਬ ਨਹੀਂ, ਪਰ ਜਿੰਨਾ ਵੀ ਮਰਜ਼ੀ ਆਪਾਂ ਪੜ੍ਹੇ ਲਿਖੇ, ਪਰ ਇਸ ਗੱਲ ਦਾ ਹੰਕਾਰ ਨਹੀਂ ਕਰਦੇ ਅਸੀਂ। ਪਰ ਆਪਾਂ ਪੰਜਾਬੀ ਲੈਂਗੁਏਜ ਬੋਲਦੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜੇ ਤੁਸੀਂ ਇੰਗਲਿਸ਼ 'ਚ ਬਲੌਗ ਹੈ ਨਾ, if you want to see English vlog, then I can continue, ਪਰ ਕਿਸੇ ਨੂੰ ਸਮਝ ਹੀ ਨਹੀਂ ਆਉਣੀ।
ਪੰਜਾਬੀ ਚ ਹੀ ਬੋਲਾਂਗੇ।
ਇਸ ਕਰਕੇ ਆਪਾਂ ਪੰਜਾਬੀ ਬੋਲਦੇ ਆ। ਇਹਨਾਂ ਨੂੰ ਵੀ ਬਾਹਲੀ ਇੰਗਲਿਸ਼ ਆਉਂਦੀ ਹੈ, ਇੱਕ ਵਾਰੀ ਮੁਕਾਬਲਾ ਕਰਕੇ ਦੇਖੋ ਸਾਰੇ ਸਾਡੇ ਨਾਲ।
ਡੰਗਰੇ, ਜਿਹੜਾ ਤੂੰ ਸੈਂਟੈਂਸ ਬੋਲਿਆ ਨਾ, ਉਹਦੇ ਵਿੱਚ ਸੀ ਦੀ ਜਗ੍ਹਾ ਤੇ ਵਾਚ ਆਉਣਾ ਸੀ ਤੇਰੇ ਸੈਂਟੈਂਸ ਦੇ ਹਿਸਾਬ ਨਾਲ। ਮੇਰੇ ਹਿਸਾਬ ਨਾਲ ਜਦੋਂ ਤੂੰ ਸੈਂਟੈਂਸ ਬੋਲਿਆ ਹੋਊਗਾ ਨਾ, 90% ਲੋਕ ਹੱਸ ਹੱਸ ਕੇ ਦੂਹਰੇ ਹੋ ਗਏ ਹੋਣਗੇ। ਵੱਡੀ ਤੂੰ ਪੰਜਾਬੀ ਦੀ ਰਖਵਾਲੀ, ਪੰਜਾਬੀ ਬੋਲ ਲਾ, ਨਾ ਇੰਗਲਿਸ਼ ਬੋਲ। ਜਿਹੜੇ ਹਿਸਾਬ ਨਾਲ ਤੂੰ ਬੋਲੀ ਜਾਂਦੀ ਆ ਨਾ, ਕੋਈ ਨਾ ਕੋਈ ਅੱਖਰ ਤੇਰੇ ਗਲ 'ਚ ਫਸ ਜੂ, ਤੂੰ ਪਹਿਲਾਂ ਹੀ ਹੱਕ ਲਾ ਕੇ ਬੋਲਦੀ ਆ। ਤੇ ਜੇ ਕੋਈ ਤੇਰੇ ਇੰਗਲਿਸ਼ ਦਾ ਅੱਖਰ ਫਸ ਵੀ ਗਿਆ ਨਾ ਗਲ 'ਚ, ਤੇ ਹਿਸਾਬ ਲਾ ਲਾ ਨੇੜੇ ਤੇੜੇ ਇਲਾਜ ਵੀ ਨਹੀਂ ਹੋਣਾ। ਤੂੰ ਪੰਜਾਬੀ ਹੀ ਬੋਲ ਲਿਆ ਕਰ, ਬਹੁਤ ਆ, ਨਾ ਹਸਾਇਆ ਕਰ ਲੋਕਾਂ ਨੂੰ। ਜੇ ਡਬਲਿਊ ਫਸ ਗਿਆ ਨਾ ਤੇਰੇ ਗਲ 'ਚ, ਤਾਂ ਅਮਰੀਕਾ ਲਿਜਾਣੀ ਪਏਗੀ, ਉਦੋਂ ਨੇੜੇ ਤੇੜੇ ਨਿਕਲਣਾ ਵੀ ਨਹੀਂ ਉਹ ਗਲ 'ਚੋਂ ਬਾਹਰ। ਆਹ ਦੇਖ ਲਓ, ਚਾਰ ਫੋਲੋਅਰਾਂ ਪਿੱਛੇ ਇਹ ਕੀ ਬੁਖਲਾਏ ਪਏ ਹੈਗੇ। ਜੇ ਇਹ ਕਿਤੇ ਮਿਸਟਰ ਬੀਸਟ ਹੋਰਾਂ ਦੀ ਥਾਂ ਤੇ ਪਹੁੰਚ ਜਾਣ, ਵੈਸੇ ਤਾਂ ਇਹ ਪਹੁੰਚਦੇ ਨਹੀਂ ਉੱਥੋਂ ਤੱਕ, ਪਰ ਫਿਰ ਵੀ ਸੋਚ ਲਈਏ, ਤਾਂ ਇਹ ਤਾਂ ਮੈਨੂੰ ਲੱਗਦਾ ਲੋਕਾਂ ਦੇ ਸਿਰ 'ਚ ਗਲੀਆਂ ਕਰ ਦੇਣਗੇ। ਇਹੀ ਜਿਹੇ ਹਿਸਾਬ ਨਾਲ ਤਾਂ ਫਿਰ ਇਹ ਗਲ ਘੋਟ ਘੋਟ ਮਾਰ ਦੇਣਗੇ ਲੋਕਾਂ ਦਾ, ਜਿਹੜੇ ਹਿਸਾਬ ਨਾਲ ਇਹ ਇਹਨਾਂ ਦੀ ਹੰਕਾਰ ਕਰੀ ਜਾਂਦੇ ਆ। ਸਾਡੇ ਬੰਨੀਓ ਤੁਸੀਂ ਇੰਗਲਿਸ਼ ਵਿੱਚ ਬਲੌਗ ਬਣਾਓ, ਪੰਜਾਬੀ 'ਚ ਬਣਾਓ, ਹਿੰਦੀ 'ਚ ਬਣਾਓ, ਸਾਨੂੰ ਡੱਕਾ ਫਰਕ ਨਹੀਂ ਪੈਂਦਾ, ਪਰ ਪਲੀਜ਼ ਮੁੱਕਦੀ ਗੱਲ ਇਹ ਆ ਵੀ ਗੰਦ ਨਾ ਪਾਇਆ ਕਰੋ। ਡੰਗਰੋ, ਜੇ ਤੁਹਾਡੇ ਕੋਲ ਕੋਈ ਚਾਰ ਛਿੱਲੜ ਆ ਵੀ ਗਏ ਨਾ, ਤਾਂ ਉਹਦਾ ਤੁਸੀਂ ਕਾਹਦਾ ਮਾਣ ਕਰਦੇ ਹੋ? ਤੁਹਾਡੇ ਨਾਲੋਂ ਚੰਗਾ ਤਾਂ ਇੱਕ ਦਿਹਾੜੀਦਾਰ ਬੰਦਾ ਵੀ ਆ, ਜਿਹੜਾ ਦਿਨੇ ਦਿਹਾੜੀ ਲਾ ਕੇ ਤੇ ਰਾਤ ਨੂੰ ਚੈਨ ਦੀ ਨੀਂਦ ਸੁੱਤਾ ਹੁੰਦਾ। ਦੂਜੇ ਪਾਸੇ ਜਿਹੜਾ 1 ਕਰੋੜ ਕਮਾਉਂਦਾ, ਉਹ ਵੀ ਚੈਨ ਦੀ ਨੀਂਦ ਸੌਂਦਾ। ਤੇ ਤੁਸੀਂ ਲਹਿਦੇ ਅਮੀਰ ਹੋ, ਬਿਠਾ ਕੇ ਆਪਦੀਆਂ ਜਨਾਨੀਆਂ ਨੂੰ ਸਾਰੀ ਸਾਰੀ ਰਾਤ ਆਨਲਾਈਨ ਤੇ ਲੋਕਾਂ ਤੋਂ ਪੈਸੇ ਮੰਗੀ ਜਾਂਦੇ ਹੋ। ਆਹ ਅਮੀਰੀ ਹੈ ਤੁਹਾਡੀ ਜਿਹੜੀ ਸਾਰੀ ਸਾਰੀ ਰਾਤ ਕਰੀ ਜਾਂਦੇ ਹੋ, "Guys, tap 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 ਕਰੀ ਜਾਓ, ਗਾਇਜ਼ ਫੋਲੋ ਕਰੋ, ਗਾਇਜ਼ ਚੱਕ ਕੇ ਰੱਖੋ।" ਇਹ ਕੀ ਹੁੰਦਾ ਗਾ? ਸਾਰੀ ਸਾਰੀ ਰਾਤ ਤੁਹਾਨੂੰ ਸੌਣਾ ਨਹੀਂ ਮਿਲਦਾ। ਜੇ ਤੁਸੀਂ ਇਹਨੂੰ ਅਮੀਰੀ ਕਹਿੰਦੇ ਹੋ ਨਾ, ਤਾਂ ਫਿਰ ਤਾਂ ਰੱਬ ਹੀ ਬਚਾਵੇ ਇਹੋ ਜਿਹੀ ਅਮੀਰੀ ਤੋਂ, ਤੇ ਤੁਹਾਨੂੰ ਤਾਂ ਬੋਲਣਾ ਹੀ ਨਹੀਂ ਚਾਹੀਦਾ। ਖੈਰ ਕੋਈ ਨਹੀਂ, ਜਿਹੜੇ ਹਿਸਾਬ ਨਾਲ ਲੋਕ ਤੁਹਾਡੇ ਤੋਂ ਫਰਸਟ੍ਰੇਟ ਨੇ ਨਾ, ਓਨੀਆਂ ਤਾਂ ਤੁਹਾਨੂੰ ਲਾਹਨਤਾਂ ਪੈ ਹੀ ਨਹੀਂ ਰਹੀਆਂ ਹੈਗੀਆਂ।
ਯਾਰੀ ਪਿਆਰੇ ਗੱਲ ਸੁਣਦਾ ਵੇ ਮੇਰੀ, ਮੈਂ ਨਾ ਰੋਕਦੀ, ਤੂੰ ਜਾਣਾ ਜਿੱਥੇ ਜਾਣਾ ਸੋਹਣਿਆ ਵੇ ਫੀਮ ਖਾਣਿਆਂ ਦਾ।
ਦਾ ਸੁਣੀਦਾ ਏ ਲਾਣਾ ਸੋਹਣਿਆ ਵੇ ਫੀਮ ਖਾਣਿਆਂ ਦਾ, ਉਹ ਖਾਣਿਆਂ ਦਾ ਸੁਣੀਦਾ ਏ।
ਆਹ ਦੇਖ ਲਓ, ਆਹ YouTube ਦੇ ਸਭ ਤੋਂ ਲਾਹਣਤੀ ਜੀਜਾ ਸਾਲਾ ਹੈਗੇ, ਜਿਹੜੇ ਪੈਸੇ ਪਿੱਛੇ ਆਪਦੀਆਂ ਜਨਾਨੀਆਂ ਤੋਂ ਕੁਝ ਵੀ ਕਰਵਾ ਸਕਦੇ ਆ। ਇਹ ਤਾਂ ਇਹੋ ਜਿਹੇ ਆ, ਹਜ਼ਾਰ ਹਜ਼ਾਰ ਪਿੱਛੇ ਨਾ ਆਪਦੀਆਂ ਭੈਣਾਂ ਦੇ ਯਾਰ ਬਣ ਕੇ ਵੀ ਰੀਲਾਂ ਬਣਾ ਲੈਂਦੇ ਆ। ਇਹ ਤੋਂ ਬਾਅਦ ਬਸ 5-500 ਰੁਪਇਆ ਕਰ ਲੈਣਗੇ ਤੇ ਚਲੋ ਜੀ ਘਰੋਂ ਘਰੀ। ਇਸ ਚੀਜ਼ ਤੋਂ ਫਿਰ ਇਹ ਕਮਾਈ ਕਰਕੇ ਫਿਰ ਇਹ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡੀਆਂ ਇਹਨਾਂ ਚੀਜ਼ਾਂ ਕਰਕੇ ਜੈਲਸੀ ਕਰਦੇ ਹੋ ਸਾਡੇ ਤੋਂ। ਜੇ ਕਿਸੇ ਦੀ ਜਾਨ ਤੇ ਵੀ ਬਣੀ ਹੋਵੇ ਨਾ, ਫਿਰ ਵੀ ਬੰਦਾ ਆਪਦੀ ਭੈਣ ਨਾਲ ਇਹੋ ਜਿਹੀ ਵੀਡੀਓ ਨਾ ਬਣਾਵੇ। ਤੇ ਦੂਜੇ ਪਾਸੇ ਇਹ ਨੇ ਜਿਹੜੇ 5-500 ਰੁਪਏ ਪਿੱਛੇ ਆਪਦੀਆਂ ਭੈਣਾਂ ਦੇ ਯਾਰ ਵੀ ਬਣ ਜਾਂਦੇ ਆ। ਕਿੱਡੇ ਬੇਸ਼ਰਮ ਤੇ ਡੰਗਰ ਲੋਕ ਹੋ ਗਏ, ਸੰਗਾਂ ਸ਼ਰਮਾਂ ਤੇ ਇਹਨਾਂ ਨੇ ਵੇਚ ਕੇ ਖਾ ਲਈਆਂ। ਐਨੇ ਵਾਹਿਯਾਤ ਲੋਕ ਨੇ ਨਾ ਇਹ, ਇਹਨਾਂ ਨੂੰ ਜਨਾਨੀਆਂ ਦੇ ਸਿਰ ਤੋਂ ਨਾ ਈਜ਼ੀ ਮਨੀ ਦਾ ਸੁਭਾਅ ਪੈ ਗਿਆ। ਇਹਨਾਂ ਨੂੰ ਇਹ ਨਹੀਂ ਹੈਗਾ ਵੀ ਵਲੌਗਿੰਗ ਤਾਂ ਚੱਲਦੀ ਰਹੂਗੀ, ਚੱਲ ਕੋਈ ਜੌਬ ਜੂਬ ਹੀ ਕਰ ਲਈਏ, ਪਰ ਇਹਨਾਂ ਤੋਂ ਜੌਬ ਕਿੱਥੇ ਹੁੰਦੀ ਆ? ਇਹਨਾਂ ਨੂੰ ਲੱਕ ਹਿਲਾ ਕੇ ਪੈਸੇ ਮਿਲ ਜਾਂਦੇ ਆ।
ਹਾਂਜੀ, ਮੇਰੀਆਂ ਛੋਟੀਆਂ ਜਿਹੀਆਂ ਲਿਸਨਰ ਨੇ ਦੋ, ਹਸਰਤ ਕੌਰ ਮਾਨ ਤੇ Gurleen Kaur. Thank you so much ਮੇਰੀਆਂ ਵੀਡੀਓਜ਼ ਦੇਖਣ ਲਈ ਬੱਚੇ। ਵਾਹਿਗੁਰੂ ਤੁਹਾਨੂੰ ਲੰਬੀਆਂ ਉਮਰਾਂ ਦੇਵੇ, ਬਹੁਤ ਸਾਰੀ ਪੜ੍ਹਾਈ ਦੇਵੇ, ਬਹੁਤ ਸਾਰਾ ਪੜ੍ਹ ਕੇ ਕੋਈ ਵੱਡੀਆਂ ਅਫਸਰ ਬਣ ਕੇ ਫਿਰ ਮੈਨੂੰ ਦੁਬਾਰਾ ਮੈਸੇਜ ਕਰੋ। God bless you little ones. ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਬਾਏ।